ਕੈਨੇਡਾ ਦੇ ਜਿਹੜੇ ਪ੍ਰਾਈਮ ਮਿਨਿਸਟਰ ਆ ਜਸਟਨ ਟਰੂਡੋ, ਉਹਨਾਂ ਨੇ ਅੱਜ ਆਪਣਾ ਅਸਤੀਫਾ ਦੇ ਦਿੱਤਾ ਆ। ਜਸਟਨ ਟਰੂਡੋ ਮਨੁੱਖੀ ਹੱਕਾਂ ਤੇ ਕਦਰਾਂ ਕੀਮਤਾਂ ਦੇ ਲਈ ਇੱਕ ਉੱਦਾਂ ਦੀ ਸਰਕਾਰ ਨਾਲ ਵੀ ਲੜਿਆ ਜਿੱਥੇ 40 ਸਾਲ ਹੋ ਗਏ ਸਿੱਖਾਂ ਨੂੰ ਆਪਣਾ ਜੈਨੋਸਾਈਡ ਹੋਏ ਤੇ ਜੋ ਜਸਟਿਸ ਮੰਗਦਿਆਂ ਹੋਇਆਂ। ਪਰ ਕੈਨੇਡਾ ਦੇ ਵਿੱਚ ਜਸਟਨ ਟਰੂਡੋ ਨੇ ਕਾਮਾਗਾਟਾ ਮਾਰੂ ਨੂੰ ਲੈ ਕੇ, ਹਰਦੀਪ ਸਿੰਘ ਨਿੱਜਰ ਦੇ ਕਤਲ ਨੂੰ ਲੈ ਕੇ, ਇੰਡੀਜੀਨੀਅਸ ਲੋਕਾਂ ਦੇ ਹੱਕ ਦੇ ਵਿੱਚ ਜੋ ਕੁਝ ਜਸਟਨ ਟਰੂਡੋ ਨੇ ਕੀਤਾ, ਅੱਜ ਤੱਕ ਕੋਈ ਵੀ ਜਿਹੜਾ ਕਿਸੇ ਮੁਲਕ ਦਾ ਜਿਹੜਾ ਪ੍ਰਾਈਮ ਮਿਨਿਸਟਰ ਆ, ਉਹ ਮਨੁੱਖੀ ਹੱਕਾਂ ਦੇ ਕਦਰਾਂ ਕੀਮਤਾਂ ਲਈ ਤੇ ਸਿੱਖਾਂ ਲਈ ਨਹੀਂ ਕਰ ਸਕਿਆ। ਸੋ ਅੱਜ ਜਸਟਨ ਟਰੂਡੋ ਹੁਣੀ ਜਿਹੜੇ ਆ ਅਸਤੀਫਾ ਦੇ ਗਏ ਆ, ਕਿਉਂਕਿ ਬਹੁਤ ਜ਼ਿਆਦਾ ਜਿਹੜਾ ਪ੍ਰੈਸ਼ਰ ਆ ਉਹਨਾਂ ਨੂੰ ਉਹਨਾਂ ਦੀ ਪਾਰਟੀ ਵੱਲੋਂ ਉਹਨਾਂ ਦੇ ਉੱਤੇ ਪਾਇਆ ਜਾ ਰਿਹਾ ਸੀ। ਉਹ ਆਪਾਂ ਸਾਰਾ ਡਿਟੇਲ ਦੇ ਵਿੱਚ ਡਿਸਕਸ ਕਰਾਂਗੇ, ਪਰ ਸਿੱਖਾਂ ਨੂੰ ਜ਼ਰੂਰ ਜਸਟਨ ਟਰੂਡੋ ਦਾ ਸਾਥ ਦੇਣਾ ਚਾਹੀਦਾ, ਖਾਸ ਕਰਕੇ ਪੰਜਾਬੀਆਂ ਨੂੰ, ਜਿਹੜੇ ਕਦੇ ਸੋਚ ਵੀ ਨਹੀਂ ਸਕਦੇ ਸੀ ਵੀ ਅਸੀਂ ਕੈਨੇਡਾ ਪਹੁੰਚ ਜਾਵਾਂਗੇ। ਲੱਖਾਂ ਦੀ ਗਿਣਤੀ ਦੇ ਵਿੱਚ ਉਸ ਨੇ ਜਿਹੜੇ Punjabi ਆ ਉਹ ਕੈਨੇਡਾ ਦੇ ਵਿੱਚ ਪਹੁੰਚਾ ਦਿੱਤੇ।
ਜੀ ਬਿਲਕੁਲ, ਇਮੀਗ੍ਰੇਸ਼ਨ ਦੀਆਂ ਪਾਲਿਸੀਆਂ ਦੇ ਵਿੱਚ ਢਿੱਲ ਦੇਣ ਵਾਲਿਆਂ ਚੋਂ ਇਹਨਾਂ ਦੀ ਜਿਹੜੀ ਸਰਕਾਰ ਆ ਉਹ ਇੱਥੇ ਰਹੀ ਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਆ। ਹੁਣ ਚਾਹੇ ਇਮੀਗ੍ਰੇਸ਼ਨ ਦੀਆਂ ਪਾਲਿਸੀਜ਼ ਨੂੰ ਲੈ ਕੇ ਲੋਕ ਖਾਸੇ ਜਿਹੜੇ ਉਹ ਨਾਰਾਜ਼ ਹੋਣ ਜਾਂ ਨਿਰਾਸ਼ ਹੋਣ, ਪਰ ਇੱਕ ਟਾਈਮ ਦੇ ਉੱਤੇ ਉਹਨਾਂ ਹੀ ਪਾਲਿਸੀਜ਼ ਦੇ ਚੱਲਦਿਆਂ ਇਹਨਾਂ ਨੂੰ ਜਿੱਦਾਂ ਤੁਸੀਂ ਕਿਹਾ ਵੀ ਪਰਿਵਾਰਾਂ ਦੇ ਪਰਿਵਾਰ ਜਿਹੜੇ ਉਹ ਇੱਥੇ ਪਹੁੰਚਣ ਦੇ ਵਿੱਚ ਕਾਮਯਾਬ ਜਿਹੜੇ ਉਹ ਜ਼ਰੂਰ ਹੋਏ ਨੇ। ਜਸਟਿਨ ਟਰੂਡੋ ਉਹੀ ਆ ਜਿਨ੍ਹਾਂ ਨੇ ਦੇਖੋ ਕਾਫੀ ਲੰਮਾ ਸਮਾਂ ਇਹ ਕੋਲੀਸ਼ਨ ਦੀ ਸਰਕਾਰ ਐਨਡੀਪੀ ਦੇ ਨਾਲ ਮਿਲ ਕੇ ਉੱਥੇ ਸੱਤਾ ਦੇ ਵਿੱਚ ਜਿਹੜੇ ਉਹ ਰਹੇ ਹੈਗੇ ਆ। ਆਪਣੀ ਪਾਰਟੀ ਦੇ ਲੀਡਰ ਦੇ ਤੌਰ ਦੇ ਉੱਤੇ ਉਹਨਾਂ ਨੇ ਰਿਜ਼ਾਈਨ ਜਿਹੜਾ ਉਹ ਕਰ ਦਿੱਤਾ। ਇੱਕ ਦਹਾਕਾ ਤਕਰੀਬਨ 10 ਸਾਲ ਇਹਨਾਂ ਨੂੰ ਹੋ ਚੱਲੇ ਆ ਪ੍ਰਾਈਮ ਮਿਨਿਸਟਰ ਬਣਿਆ ਹੋਇਆ ਨੂੰ। ਪਿਛਲੇ ਕੁਝ ਸਮੇਂ ਤੋਂ ਬਹੁਤ ਜ਼ਿਆਦਾ ਇਹਨਾਂ ਦਾ ਦਬਾਅ ਸੀਗਾ। ਇਹਨਾਂ ਦੇ ਜਿਹੜੇ deputy prime minister, finance minister, ਨਾਲ ਦੇ ਨਾਲ ਕੈਬਨਿਟ ਦੇ ਬਹੁਤ ਸਾਰੇ ਲੋਕ ਧੜਾ ਧੜ ਜਿਹੜੇ ਆ ਉਹ ਇਹਨਾਂ ਦੇ ਖੇਮੇ ਨੂੰ ਛੱਡ ਕੇ ਜਾ ਰਹੇ ਸੀ। ਇਥੋਂ ਤੱਕ ਕਿ ਇਹ ਵੀ ਦੇਖਿਆ ਵੀ ਜਿਸ ਪਾਰਟੀ ਨੇ ਇਹਨਾਂ ਦੀ ਸਪੋਰਟ ਕੀਤੀ ਸੀ, ਜਗਮੀਤ ਸਿੰਘ ਹੋਣਾਂ ਵਾਲੀ ਪਾਰਟੀ ਐਨਡੀਪੀ ਨੇ ਵੀ ਕਹਿ ਦਿੱਤਾ ਸੀਗਾ ਵੀ ਨੋ ਕੌਨਫੀਡੈਂਸ ਵੋਟ ਦੇ ਵਿੱਚੋਂ ਇਹਨਾਂ ਦੇ ਉਲਟ ਜਿਹੜੀ ਉਹ ਵੋਟ ਪਾਉਣਗੇ। ਸੋ ਕੰਧ ਤੇ ਲਿਖਿਆ ਟਰੂਡੋ ਨੇ ਪੜ੍ਹ ਲਿਆ ਤੇ ਟਰੂਡੋ ਜਿਹੜਾ ਆ ਉਸਨੇ ਅਸਤੀਫਾ ਇਸ ਬਾਬਤ ਜਿਹੜਾ ਉਹ ਹੁਣ ਆਪਣੀ ਪਾਰਟੀ ਦੇ ਲੀਡਰ ਤੋਂ ਜਿਹੜਾ ਉਹ ਦੇ ਦਿੱਤਾ ਆ। ਹੁਣ ਲਿਬਰਲ ਪਾਰਟੀ ਨੂੰ ਜਿੰਨਾ ਵੀ ਸਮਾਂ ਰਹਿੰਦਾ ਆ, ਜਿੰਨਾ ਚਿਰ ਵੀ ਇਹ ਸਰਕਾਰ ਚੱਲਦੀ, ਉਹਦੇ ਲਈ ਸ਼ਾਇਦ ਨਵਾਂ ਪ੍ਰਾਈਮ ਮਿਨਿਸਟਰ ਵੀ ਜਿਹੜਾ ਉਹਨਾਂ ਨੂੰ ਲੱਭਣਾ ਜਿਹੜਾ ਉਹ ਪਵੇਗਾ। ਤੇ ਉਹਨਾਂ ਨੇ ਜਿਹੜੀ ਪ੍ਰੈਸ ਕਾਨਫਰੰਸ ਕਰਦੇ ਹੋਏ ਜਿਹੜਾ ਇਹੀ ਕਿਹਾ, "This country deserve a real choice at the next election," he announces. ਸੋ ਉਹਨਾਂ ਨੇ ਅਜੇ ਤੱਕ ਅਜੇ ਤੱਕ ਕੈਨੇਡਾ ਦੀ ਜਿਹੜੀ ਆ ਲੋਕਾਂ ਨੇ ਕਿਸੇ ਇੱਕ ਕਹਿ ਲਓ ਵੀ ਪਾਰਟੀ ਨੂੰ ਜਿਹੜੀ ਵੱਡੀ ਬਹੁਮਤ ਦੇ ਕੇ ਨਹੀਂ ਨਵਾਜਿਆ ਹੈਗਾ। ਪਿਛਲੇ ਕਈ ਸਾਲਾਂ ਤੋਂ ਇਸੇ ਤਰੀਕੇ ਦੇ ਨਾਲ ਫੌੜੀਆਂ ਦੇ ਸਹਾਰੇ ਹੀ ਉੱਥੇ ਦੀਆਂ ਜਿਹੜੀਆਂ ਸਰਕਾਰਾਂ ਆ ਉਹ ਚੱਲਦੀਆਂ ਆਈਆਂ, ਜਿਸ ਦੇ ਵਿੱਚ ਮੇਨ ਪਾਰਟੀ ਦੇ ਤੌਰ ਦੇ ਉੱਤੇ ਲਿਬਰਲ ਪਾਰਟੀ ਜਿਹੜੀ ਆ ਉਹ ਅੱਗੇ ਰਹੀ ਆ। ਇਸ ਵਾਰ ਕੰਜ਼ਰਵੇਟਿਵ ਪਾਰਟੀ ਦੀ ਲਹਿਰ ਜਿਹੜੀ ਉੱਥੇ ਚੱਲ ਰਹੀ ਆ। ਪੀਅਰ ਪੋਲੀਵਰ ਨੇ ਜਿਹੜਾ ਇਹ ਆਖਿਆ, ਕਹਿੰਦੇ ਵੀ ਅਜੇ ਤੱਕ ਕੁਝ ਵੀ ਚੇਂਜ ਨਹੀਂ ਹੋਇਆ ਹੈਗਾ। ਤੇ ਮੁੜ ਕੇ ਜਿਹੜਾ ਹਰਜੋਤ ਸਿੰਘ ਜੀ, ਜੇ ਆਪਾਂ ਜਸਟਿਨ ਟਰੂਡੋ ਦੀਆਂ ਉਹ ਗੱਲਾਂ ਦੇ ਵੱਲ ਨੂੰ ਵੀ ਜਿਹੜਾ ਨਾਲ ਵੱਧਦੇ ਹਾਂ, ਬਾਕੀ ਉੱਥੇ ਦਾ ਕੀ ਤਾਜ਼ਾ ਘਟਨਾਕ੍ਰਮ ਆ, ਕੀ ਕੁਝ ਹੋਰ ਕਹਿ ਰਿਹਾ ਆ, ਉਹ ਵੀ ਆਪਾਂ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਰ ਆਪਾਂ ਇੱਕ ਸਿੱਖ ਪਰਸਪੈਕਟਿਵ ਤੋਂ ਜੇ ਉਹ ਗੱਲ ਕਰੀਏ ਤਾਂ ਜਿਹੜੀਆਂ ਇਸ ਨੇ ਕੁਝ ਗੱਲਾਂ ਕੀਤੀਆਂ ਆ, ਉਹਦੇ ਨਾਲ ਜ਼ਰੂਰ ਸਿੱਖਾਂ ਦੀ ਜਿਹੜੀ ਚਰਚਾ ਆ ਉਹ ਉੱਭਰੀ ਆ। ਸਿੱਖ ਇੱਕ ਧਿਰ ਦੇ ਤੌਰ ਦੇ ਉੱਤੇ ਅਮਰੀਕਾ ਦੇ ਵਿੱਚ, ਦੁਨੀਆ ਭਰ ਦੇ ਵਿੱਚ, ਕੈਨੇਡਾ ਦੇ ਵਿੱਚ ਜਿਹੜੇ ਉੱਭਰ ਕੇ ਸਾਹਮਣੇ ਆਏ ਆ, ਜਿਸ ਕਰਕੇ ਆਪਾਂ ਦੇਖਿਆ ਵੀ ਭਾਰਤ ਵੀ ਇਸ ਚੀਜ਼ ਤੋਂ ਖਾਸਾ ਜਿਹੜਾ ਆ ਉਹ ਦੁਖੀ ਹੈਗਾ ਵੀ ਕਿਉਂ ਸਿੱਖਾਂ ਨੂੰ ਉਹ ਇੰਨੀ ਜ਼ਿਆਦਾ ਤਵੱਜੋ ਜਿਹੜੀ ਉਹ ਦਿੰਦਾ ਆ। ਸਭ ਤੋਂ ਪਹਿਲਾਂ ਜਸਟਿਨ ਟਰੂਡੋ ਨੇ ਕਾਮਾਗਾਟਾ ਮਾਰੂ ਦੇ ਲਈ ਜਿਹੜੀ ਉਹ ਮਾਫੀ ਮੰਗੀ ਸੀ। ਇਹ ਅੱਜ ਤੋਂ 8 ਸਾਲ ਪਹਿਲਾਂ ਦੀ ਹਰਜੋਤ ਸਿੰਘ ਜੀ ਗੱਲ ਆ। ਉਹਦਾ ਛੋਟਾ ਜਿਹਾ ਇੱਕ ਕਲਿੱਪ ਆਪਣੇ ਜਿਹੜੇ ਸਰੋਤਿਆਂ ਨੂੰ ਉਹ ਸੁਣਾਉਂਦੇ ਆ ਵੀ ਉਸ ਟਾਈਮ ਦੇ ਉੱਤੇ ਜਸਟਿਨ ਟਰੂਡੋ ਨੇ ਕਿਸ ਤਰੀਕੇ ਦੇ ਨਾਲ ਜਿਹੜੇ ਸਿੱਖ ਉਸ ਟਾਈਮ ਦੇ ਉੱਤੇ ਪਹੁੰਚੇ ਸੀਗੇ ਕਾਮਾਗਾਟਾ ਮਾਰੂ 1914 ਦੇ ਵਿੱਚ ਜਹਾਜ਼ ਜਿਹੜਾ ਉਹ ਰੈਂਟ ਕਰਕੇ, ਤੇ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਉਦੋਂ ਉਤਰਨ ਨਹੀਂ ਦਿੱਤਾ ਗਿਆ ਸੀ ਕੈਨੇਡੀਅਨ ਉੱਥੋਂ ਦੀ ਸਰਕਾਰ ਦੇ ਦੁਆਰਾ, ਕਿੱਦਾਂ ਕਿੱਦਾਂ ਨਸਲਵਾਦ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਿਆ। ਉਸ ਇਨਸੀਡੈਂਟ ਦੇ ਲਈ ਜਸਟਿਨ ਟਰੂਡੋ ਨੇ ਕੁਝ ਇਸ ਤਰ੍ਹਾਂ ਮਾਫੀ ਮੰਗੀ।
To offer an apology on behalf of Today I rise in this House to offer an apology on behalf of the Government of Canada for our role in the Komagata Maru incident.
ਜੀ, ਸੋ
ਜੀ ਬਿਲਕੁਲ। ਸੋ ਹਰਦੀਪ ਸਿੰਘ ਨਿੱਜਰ ਉਹਨਾਂ ਦੇ ਮਾਮਲੇ ਵਿੱਚ ਵੀ ਜਿਹੜੀ ਉਹਨਾਂ ਦੀ ਕਲਿੱਪ ਆ, ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਸੁਣਾਈ ਜਾਵੇ। ਇਸ ਤੋਂ ਬਿਨਾਂ ਜਿਸ ਤਰ੍ਹਾਂ ਮੈਂ ਦੱਸਿਆ ਸੀ ਵੀ ਹਿਊਮਨ ਰਾਈਟਸ ਨੂੰ ਲੈ ਕੇ ਜਸਟਨ ਟਰੂਡੋ ਉਹਨਾਂ ਨੇ ਜੋ ਇੰਡੀਜੀਨੀਅਸ ਬੱਚੇ ਜਿਹੜੇ ਧੱਕੇ ਦੇ ਨਾਲ ਕੈਨੇਡਾ ਦੇ ਵਿੱਚ ਜਿਹੜੇ ਉੱਥੇ ਦੇ ਅਸਲੀ ਮਾਲਕ ਸੀਗੇ, ਉਹਨਾਂ ਦੇ ਬੱਚਿਆਂ ਨੂੰ ਬੋਰਡਿੰਗ ਸਕੂਲਾਂ ਦੇ ਵਿੱਚ ਰੱਖਿਆ ਗਿਆ ਤਾਂ ਕਿ ਉਹ ਆਪਣਾ ਕਲਚਰ ਭੁੱਲ ਜਾਣ, ਆਪਣੀ ਬੋਲੀ ਭੁੱਲ ਜਾਣ। ਇਹ ਸਾਰਾ ਕੁਝ 1899 ਤੋਂ ਲੈ ਕੇ 1997 ਤੱਕ ਚੱਲਦਾ ਰਿਹਾ। ਸਸਕੈਚੁਅਨ ਵਿੱਚ ਵੀ ਵਾਪਰਿਆ ਸੀ ਮੈਰੀਏਬਲ ਇੰਡੀਅਨ ਰੈਜ਼ੀਡੈਂਸ਼ੀਅਲ ਸਕੂਲ, ਜਿੱਥੇ 600 ਤੋਂ ਵੱਧ ਬੱਚਿਆਂ ਦੇ ਜਿਹੜੇ ਰਿਮੇਨਸ ਆ ਉਹ ਮਿਲੇ ਸੀਗੇ। ਉਸ ਸੰਬੰਧ ਦੇ ਵਿੱਚ ਵੀ ਜਸਟਨ ਟਰੂਡੋ ਨੇ ਪਾਰਲੀਮੈਂਟ ਦੇ ਵਿੱਚ ਖੜ ਕੇ ਇਹ ਜਿਹੜੀ ਮਾਫੀ ਮੰਗੀ ਸੀ ਕਿ ਅਸੀਂ ਬਹੁਤ ਜ਼ਿਆਦਾ ਜਿਹੜਾ ਧੱਕਾ ਆ ਉਹ ਇੰਡੀਜੀਨੀਅਸ ਲੋਕਾਂ ਦੇ ਨਾਲ ਕੀਤਾ ਹੈਗਾ।
ਬਿਲਕੁਲ। ਤੇ ਹਰਦੀਪ ਸਿੰਘ ਨਿੱਜਰ ਹੋਣਾ ਦੇ ਅਸੈਸੀਨੇਸ਼ਨ, ਕਤਲ ਦੇ ਮਾਮਲੇ ਤੋਂ ਬਾਅਦ ਦੇ ਵਿੱਚ ਜਦ ਜਸਟਿਨ ਟਰੂਡੋ ਆਪਣੇ ਸਦਨ ਦੇ ਵਿੱਚ ਉੱਠ ਕੇ ਬੋਲਦਾ ਆ, ਤਾਂ ਉਸ ਤੋਂ ਬਾਅਦ ਦੇ ਵਿੱਚ ਇੰਡੀਆ ਪੂਰੀ ਤਰ੍ਹਾਂ ਐਕਸਪੋਜ਼ ਹੋਣਾ ਸ਼ੁਰੂ ਹੁੰਦਾ। ਇੰਡੀਆ ਦਾ ਜਿਹੜਾ ਡਾਊਨਫਾਲ ਆ, ਉਸ ਤੋਂ ਬਾਅਦ ਦੇ ਵਿੱਚ ਵੈਸਟਰਨ ਮੁਲਕਾਂ 'ਚ, ਵੈਸਟਰਨ ਡੈਮੋਕ੍ਰੇਸੀ 'ਚ ਉਸ ਦੇ ਸਾਹਮਣੇ ਜਿਹੜਾ ਉਹ ਆਉਂਦਾ ਆ। ਆਓ ਤੁਹਾਨੂੰ ਉਹਦੇ ਵੀ ਜਿਹੜੇ ਕੁਝ ਚੀਜ਼ਾਂ ਜਿਹੜੀਆਂ ਸੁਣਾਉਂਦੇ ਆ, ਜਿਸ ਤਰੀਕੇ ਦੇ ਨਾਲ ਹਰਦੀਪ ਸਿੰਘ ਨਿੱਜਰ ਹੁਣਾਂ ਦੇ ਅਸੈਸੀਨੇਸ਼ਨ ਤੋਂ ਬਾਅਦ ਜਿਹੜੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਉੱਥੇ ਉਹਨਾਂ ਨੇ ਕੀਤੀ ਸੀਗੀ ਉਹਦੀ ਪਾਰਕਿੰਗ ਲੋਟ ਦੇ ਵਿੱਚ ਵੀ, ਉਸ ਤੋਂ ਬਾਅਦ ਦੇ ਵਿੱਚ ਕਈ ਮਹੀਨਿਆਂ ਬਾਅਦ ਜਾ ਕੇ ਉਹਨਾਂ ਨੇ ਇਹ ਜਿਹੜੇ ਦੋਸ਼ ਆ ਭਾਰਤ ਦੇ ਉੱਤੇ ਕਿਸ ਤਰੀਕੇ ਦੇ ਨਾਲ ਲਾਏ ਸੀ। ਆਓ ਤੁਹਾਡੇ ਉਸ ਨੂੰ ਰੂਬਰੂ ਕਰਦੇ ਹਾਂ।
Canadians. Over the past number of weeks, Canadian security agencies have been actively pursuing credible allegations of a potential link between agents of the government of India and the killing of a Canadian citizen, Hardeep Singh Nijjar. Canada is a rule of law country. The protection of our citizens and defense of our sovereignty are fundamental. Our top priorities have therefore been, one, that our law enforcement and security agencies ensure the continued safety of all Canadians, and two, that all steps be taken to hold perpetrators of this murder to account.
ਜੀ।
ਜੀ, ਸੋ ਬਿਲਕੁਲ, ਸੋ ਜੋ ਇਨਸਾਫ ਸਿੱਖਾਂ ਨੂੰ 40 ਸਾਲ ਇੰਡੀਆ ਦੇ ਵਿੱਚ ਨਹੀਂ ਮਿਲ ਸਕਿਆ, ਤੇ ਜਸਟਨ ਟਰੂਡੋ ਨੇ ਇੱਕ ਕੈਨੇਡੀਅਨ ਸਿਟੀਜ਼ਨ ਨੂੰ ਮਾਰਨ ਦੇ ਉੱਤੇ ਜਿਹੜੀ ਆ ਪੂਰੀ ਦੁਨੀਆ ਜਿਹੜੀ ਹਿਲਾ ਦਿੱਤੀ ਸੀ ਆਪਣੀ ਪਾਰਲੀਮੈਂਟ ਦੇ ਵਿੱਚ ਸਟੇਟਮੈਂਟ ਦੇ ਕੇ। ਉਹਦਾ ਅਸਰ ਤੁਸੀਂ ਅਮਰੀਕਾ 'ਚ ਵੀ ਦੇਖਿਆ ਹੋਣਾ। ਹੁਣ ਪਿਛਲੇ ਇੱਕ ਹਫ਼ਤਾ ਜੋ ਇੰਡੀਆ ਦਾ ਫੋਰਨ ਮਿਨਿਸਟਰ ਜੈ ਸ਼ੰਕਰ ਆ, ਉਹ ਕਹਿੰਦੇ ਪਈ ਉਸ ਨੇ ਕੋਈ ਲੀਡਰ ਨਹੀਂ ਛੱਡਿਆ ਜਿਹਦੇ ਤੱਕ ਉਹਨੇ ਪਹੁੰਚ ਨਹੀਂ ਕੀਤੀ।
ਤਰਲੇ ਮਿੰਨਤਾਂ ਕਰਦਾ ਰਿਹਾ ਜੀ।
ਜੀ, ਭਈ ਇੰਡੀਆ ਦੇ ਪ੍ਰਾਈਮ ਮਿਨਿਸਟਰ ਨੂੰ ਜੋ ਜਦੋਂ ਡੋਨਲਡ ਟਰੰਪ ਉਹਨਾਂ ਨੇ ਆਪਣਾ ਚਾਰਜ ਲੈਣਾ ਆ, ਸਹੁੰ ਚੱਕਣੀ, ਉਸ ਦਿਨ ਉਹਨੂੰ ਸੱਦਿਆ ਜਾਵੇ, ਬੁਲਾਇਆ ਜਾਵੇ।
ਸਹੁੰ ਚੁੱਕਣੀ ਹੈ।
ਪਰ ਹਜੇ ਤੱਕ, ਅੱਜ ਤੱਕ ਜਦੋਂ ਆਪਾਂ ਤੁਹਾਡੇ ਨਾਲ ਖਬਰਾਂ ਸਾਂਝੀਆਂ ਕਰ ਰਹੇ ਹਾਂ, ਕੋਈ ਵੀ ਰਿਸਪੌਂਸ ਨਹੀਂ ਮਿਲਿਆ। ਹਾਲਾਂਕਿ ਅਮਰੀਕਾ ਦਾ ਨੰਬਰ 1 ਦੁਸ਼ਮਣ ਮੁਲਕ ਚਾਈਨਾ ਜਾਂ ਰਸ਼ੀਆ ਕਹ ਲਓ, ਚਾਈਨਾ ਦੇ ਲੀਡਰ ਨੂੰ ਜ਼ੀ ਜਿਨਪਿੰਗ ਨੂੰ ਜਿਹੜਾ ਸੱਦਾ ਪੱਤਰ ਦਿੱਤਾ ਗਿਆ ਆ। ਉਹ ਗੱਲ ਜੁਦੀ ਆ ਵੀ ਉਹ ਆਂਦਾ ਨਹੀਂ ਆਂਦਾ ਜਾਂ ਕੀ ਗੱਲ ਆ, ਪਰ ਉਸ ਨੂੰ ਜਿਹੜਾ ਸੱਦਾ ਪੱਤਰ ਦਿੱਤਾ ਗਿਆ ਹੈਗਾ। ਸੋ ਇਸ ਸੰਬੰਧ ਦੇ ਵਿੱਚ ਕਾਫੀ ਖਬਰਾਂ ਆ, ਆਪਾਂ ਤੁਹਾਡੇ ਨਾਲ ਜੇ ਸਾਂਝੇ ਕਰਦੇ ਜਾਈਏ। ਉੱਥੇ ਦਾ ਜਿਹੜਾ ਕੰਜ਼ਰਵੇਟਿਵ ਪਾਰਟੀ ਦਾ ਲੀਡਰ ਹੈਗਾ ਪੀਅਰ ਪੋਲੀਵਰ, ਪਹਿਲਾਂ ਤਾਂ ਉਹ ਜਦੋਂ ਜੋ ਕੁਝ ਇਹ ਵਾਪਰਿਆ ਸੀ ਵੀ ਸਿੱਖਾਂ ਨੂੰ ਕਤਲ ਕੀਤਾ ਜਾ ਰਿਹਾ ਤੇ ਉਹ ਚੁੱਪ ਰਿਹਾ। ਪਹਿਲਾਂ ਤਾਂ ਨੈਗੇਟਿਵ ਵੀ ਰਿਹਾ ਵੀ ਨਹੀਂ ਜੀ ਇਹ ਐਵੇਂ ਮਾਰੀ ਜਾਂਦੇ ਆ, ਕੋਈ ਪ੍ਰੂਫ ਨਹੀਂ ਹੈ। ਜਦੋਂ ਪ੍ਰੂਫ ਆਣੇ ਸ਼ੁਰੂ ਹੋ ਗਏ ਤੇ ਫਿਰ ਚੁੱਪ ਵੀ ਰਿਹਾ। ਤੇ ਉਹਨਾਂ ਨੇ ਅੱਜ ਸਟੇਟਮੈਂਟ ਪੀਅਰ ਪੋਲੀਵਰ ਨੇ ਕੀਤੀ ਆ ਵੀ ਕੁਝ ਵੀ ਚੇਂਜ ਨਹੀਂ ਹੋਇਆ, ਵੀ ਹਰ ਇੱਕ ਜਿਹੜਾ ਲਿਬਰਲ ਐਮਪੀ ਸੀ ਉਹਨਾਂ ਨੇ ਟਰੂਡੋ ਨੇ ਜੋ ਵੀ ਕੀਤਾ 9 ਸਾਲ ਉਹ ਉਹਨਾਂ ਦਾ ਸਾਥ ਦਿੰਦੇ ਰਹੇ। ਸੋ ਮਾਰਚ ਮਹੀਨੇ ਤੱਕ, 24 ਤੱਕ ਪ੍ਰਾਈਮ ਮਿਨਿਸਟਰ ਇੱਦਾਂ ਹੀ ਰਹਿਣਗੇ। ਉਦੋਂ ਉਹਨਾਂ ਨੇ ਪਾਰਲੀਮੈਂਟ ਸੈਸ਼ਨ ਸੱਦਿਆ ਹੈਗਾ। ਉਹ ਕਹਿੰਦੇ ਵੀ ਮੈਂ ਉੱਥੇ ਦੇ ਜਿਹੜੇ ਗਵਰਨਰ ਜਨਰਲ ਆ, ਉਹਨਾਂ ਨਾਲ ਗੱਲਬਾਤ ਕੀਤੀ ਆ, ਤੇ ਉਸ ਤੋਂ ਬਾਅਦ ਡਿਕਲੇਅਰ ਹੋਊਗਾ ਵੀ ਇਲੈਕਸ਼ਨ ਹੁੰਦੀ ਆ ਜਾਂ ਨਹੀਂ ਹੁੰਦੀ। ਜੋ ਲਿਬਰਲ ਪਾਰਟੀ ਦੇ ਲੀਡਰ ਆ, ਉਹਦੇ ਚ ex deputy prime minister Chrystia Freeland ਜਾਂ ਸਾਬਕਾ ਸੈਂਟਰ ਬੈਂਕਰ ਮਾਰਕ ਕੈਰਨੀ, ਉਹਨਾਂ ਦੇ ਜਿਹੜੇ ਨਾਂ ਆ ਉਹ ਵੀ ਆ ਰਹੇ ਹੈਗੇ ਆ।
ਜੀ, ਜਿਹੜੇ ਪ੍ਰਾਈਮ ਮਿਨਿਸਟਰ ਟਰੂਡੋ ਨੇ ਜਿਹੜੀ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਉਹ ਕੀ ਆਖਿਆ ਸੀ, ਆਓ ਥੋੜਾ ਜਿਹਾ ਉਹ ਵੀ ਤੁਹਾਨੂੰ ਸੁਣਾਉਂਦੇ ਆ।
I intend to resign as party leader, as Prime Minister, after the party selects its next leader through a robust, nationwide, competitive process. Last night, I asked the president of the Liberal Party to begin that process. I intend to resign.
ਸੋ ਉਹਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ, ਦੇਖੋ ਉਹਦੇ ਪਰਸਨਲ ਲਾਈਫ ਦੇ ਵਿੱਚ ਵੀ ਬੜਾ ਉਤਾਰ ਚੜਾਵ ਰਿਹਾ, ਡਿਵੋਰਸ ਵੀ ਜਿਹੜਾ ਉਸ ਦਾ ਹੋ ਗਿਆ, ਸੈਪਰੇਸ਼ਨ ਉਸ ਦੀ ਵਾਈਫ ਦੇ ਨਾਲੋਂ ਉਹ ਵੀ ਜਿਹੜੀ ਉਹ ਰਹੀ ਆ। ਸੋ ਜਿੱਦਾਂ ਤੁਸੀਂ ਦੱਸ ਹੀ ਰਹੇ ਆ, ਸੋ ਅੱਜ ਦੀ ਕਹਿ ਸਕਦੇ ਆ ਵੀ ਸਭ ਤੋਂ ਹੌਟ, ਸਭ ਤੋਂ ਵੱਡੀ ਖਬਰ ਇਹੀ ਆ ਵੀ ਕੈਨੇਡਾ ਦਾ ਜਿਹੜਾ ਪ੍ਰਾਈਮ ਮਿਨਿਸਟਰ ਆ ਜਸਟਿਨ ਟਰੂਡੋ, ਉਹ ਹੁਣ ਕੁਝ ਮਹੀਨਿਆਂ ਦਾ ਹੀ ਪ੍ਰਾਈਮ ਮਿਨਿਸਟਰ ਰਹਿ ਗਿਆ ਆ। ਆਪਣੀ ਪਾਰਟੀ ਦੇ ਲੀਡਰ ਦੇ ਅਹੁਦੇ ਤੋਂ ਤੇ ਪ੍ਰਾਈਮ ਮਿਨਿਸਟਰ ਦੇ ਅਹੁਦੇ ਤੋਂ ਉਹ ਅਸਤੀਫਾ ਦੇਣ ਜਾ ਰਿਹਾ ਆ। ਤੇ ਜਿੱਦਾਂ ਤੁਹਾਨੂੰ ਦੱਸ ਰਹੇ ਆ ਵੀ ਮਾਰਚ 24 ਤੱਕ ਉਹ ਪ੍ਰਾਈਮ ਮਿਨਿਸਟਰ ਦੇ ਅਹੁਦੇ ਦੇ ਉੱਤੇ ਬਣਿਆ ਰਹੇਗਾ, ਪਰ ਉਸ ਤੋਂ ਬਾਅਦ ਦੇ ਵਿੱਚ ਇਵੈਂਚੁਅਲੀ ਇਲੈਕਸ਼ਨਸ ਵੀ ਉੱਥੇ ਆ ਰਹੀਆਂ ਆ ਤੇ ਇੱਥੋਂ ਤੱਕ ਵੀ ਜਿੰਨੀ ਦੇਰ ਤੱਕ ਵੀ ਸਰਕਾਰ ਚੱਲਦੀ ਆ ਉਨੀ ਦੇਰ ਤੱਕ ਜਿਹੜਾ ਉਹਨਾਂ ਨੂੰ ਇੱਕ ਨਵਾਂ ਪ੍ਰਾਈਮ ਮਿਨਿਸਟਰ ਲੱਭਣਾ ਪਊਗਾ। ਕ੍ਰਿਸਟੀ ਕਲਾਰਕ ਹੁਣਾਂ ਦਾ ਵੀ ਜਿਹੜਾ ਉਹ ਨਾਮ ਆ ਰਿਹਾ ਆ, ਇਹ ਬ੍ਰਿਟਿਸ਼ ਕੋਲੰਬੀਆ ਦੀ ਸਾਬਕਾ ਪ੍ਰੀਮੀਅਰ ਜਿਹੜੀ ਉਹ ਰਹੀ ਆ ਤੇ ਲਿਬਰਲ ਪਾਰਟੀ ਦੇ ਵਿੱਚ ਉਹ ਹੈਗੀ ਆ। ਤੇ ਕਹਿੰਦੀ ਵੀ ਉਹਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਪਾਇਆ ਵੀ ਕਹਿੰਦੀ ਵੀ ਲਾਈਫ ਲੌਂਗ ਲਿਬਰਲ ਹੋਣ ਦੇ ਨਾਤੇ ਤੇ ਕਹਿੰਦੇ ਵੀ ਮੈਂ ਉਮੀਦ ਕਰਦੀ ਆ ਵੀ ਹਜ਼ਾਰਾਂ ਹੀ ਜਿਹੜੇ ਆ ਕੈਨੇਡੀਅਨਸ ਆ, ਉਹਨਾਂ ਨੇ ਆਪਣਾ ਨੈਕਸਟ ਲੀਡਰ ਜਿਹੜਾ ਆ ਉਹ ਹੁਣ ਅੱਗੇ ਚੁਣਨਾ ਹੈਗਾ ਆ। ਤੇ ਕਹਿੰਦੇ ਵੀ ਇਹ ਸਭ ਤੋਂ ਵੱਡੀ ਓਪਰਚੁਨਿਟੀ ਹੈ ਇੱਕ ਦਹਾਕੇ ਦੇ ਵਿੱਚ, ਆਪਾਂ ਨੂੰ ਆਪਣੀ ਕਹਿੰਦੀ ਪਾਰਟੀ ਨੂੰ ਵੀ ਹੋਰ ਵਧਾਉਣਾ ਚਾਹੀਦਾ ਆ ਤੇ ਨਵੇਂ ਲਿਬਰਲਸ ਜਿਹੜੀ ਪਾਰਟੀ ਦੇ ਉਹਨਾਂ ਦੇ ਮੈਂਬਰਸ ਨੂੰ ਲਿਬਰਲਸ ਆਖ ਦਿੰਦੇ ਆ ਵੀ ਉਹਨਾਂ ਨੂੰ ਜਿਹੜਾ ਉਹ welcome ਉੱਥੇ ਕਰਨਾ ਚਾਹੁੰਦੇ ਆ, ਕਰਨਾ ਚਾਹੀਦਾ ਹੈ ਤੇ ਕੈਨੇਡੀਅਨਸ ਨੂੰ ਆਪਣੇ ਭਵਿੱਖ ਦੇ ਲਈ ਵੀ ਜ਼ਰੂਰ ਨਾਲ ਦੇ ਨਾਲ ਚਿੰਤਤ ਹੋਣਾ ਚਾਹੀਦਾ ਆ। ਇੱਕ ਹੋਰ ਜਿਹੜੇ ਲਿਬਰਲ ਪਾਰਟੀ ਦੇ ਪੋਟੈਂਸ਼ੀਅਲ ਲੀਡਰ ਮਾਰਕ ਕਾਰਨੀ, ਉਹਨਾਂ ਨੇ ਵੀ ਇਸ ਦੇ ਉੱਤੇ ਰਿਐਕਟ ਕੀਤਾ ਹੈ। ਕਾਰਨੀ ਇੱਕ ਟਾਈਮ ਦੇ ਉੱਤੇ ਬੈਂਕ ਆਫ ਇੰਗਲੈਂਡ ਤੇ ਬੈਂਕ ਆਫ ਕੈਨੇਡਾ ਦੇ ਜਿਹੜੇ ਉਹ ਮੁਖੀ ਉੱਥੇ ਰਹਿ ਚੁੱਕੇ ਆ। ਇਹ ਲਿਬਰਲ ਕੈਂਡੀਡੇਟ ਪਾਰਟੀ ਦੇ ਜਿਹੜੇ ਆ ਇੱਕ ਕੰਟੈਂਡਰ, ਪੋਟੈਂਸ਼ੀਅਲ ਕੈਂਡੀਡੇਟ ਦੇ ਤੌਰ ਦੇ ਉੱਤੇ ਜਿਹੜਾ ਉਹਨਾਂ ਨੂੰ ਦੇਖਿਆ ਜਾ ਰਿਹਾ ਆ। ਉਹਨਾਂ ਨੇ ਧੰਨਵਾਦ ਕੀਤਾ ਜਸਟਿਨ ਟਰੂਡੋ ਦਾ ਲੀਡਰਸ਼ਿਪ ਦੇ ਲਈ, ਉਹਨਾਂ ਦੀ ਕੈਨੇਡਾ ਦੀ ਕੰਟਰੀਬਿਊਸ਼ਨ ਦੇ ਲਈ ਤੇ ਕਹਿੰਦੀਆਂ ਜਿਹੜੇ ਉਹਨੇ ਸੈਕਰੀਫਾਈਸ ਕੀਤੇ ਆ ਤੇ ਉਸਨੇ ਉਸ ਨੂੰ ਆਉਣ ਵਾਲੇ ਸਮੇਂ ਦੇ ਲਈ ਸ਼ੁਭ ਇੱਛਾਵਾਂ ਭੇਂਟ ਕੀਤੀਆਂ।
CNN report ਕਰ ਰਿਹਾ ਵੀ ਇੰਡੀਆ ਦੇ ਬਹੁਤ ਸਾਰੇ ਮੀਡੀਆ ਚੈਨਲਸ ਇਸ ਖਬਰ ਨੂੰ ਕਵਰ ਕਰ ਰਹੇ ਆ ਤੇ ਬਹੁਤ ਸਾਰੇ ਜਿਹੜੇ ਭਾਰਤੀ ਮੂਲ ਦੇ ਲੋਕ ਆ ਬੜੀ ਖੁਸ਼ੀ ਮਨਾ ਰਹੇ ਆ ਵੀ ਜੀ ਜਸਟਨ ਟਰੂਡੋ ਹੁਣ ਰਿਜ਼ਾਈਨ ਕਰ ਗਿਆ ਆ ਤੇ ਸਾਡੇ ਜਿਹੜੇ ਰਿਲੇਸ਼ਨ ਆ ਉਹ ਆਉਣ ਵਾਲੇ ਜਿਹੜਾ ਪ੍ਰਾਈਮ ਮਿਨਿਸਟਰ ਆ ਉਹਦੇ ਨਾਲ ਬਹੁਤ ਵਧੀਆ ਹੋਣਗੇ। ਇੰਡੀਅਨ ਗਵਰਨਮੈਂਟ ਇਹ ਬਲੀਵ ਕਰ ਰਹੀ ਆ ਵੀ ਪ੍ਰਾਈਮ ਮਿਨਿਸਟਰ ਜੋ ਆ ਉਹਦਾ ਜਿਹੜਾ ਨਵਾਂ ਰਿਲੇਸ਼ਨਸ਼ਿਪ ਆ ਕੈਨੇਡਾ ਤਾਂ ਇੰਡੀਆ ਦਾ, ਜਿਹੜਾ ਨਵਾਂ ਪ੍ਰਾਈਮ ਮਿਨਿਸਟਰ ਆਊਗਾ ਉਹ ਵਧੀਆ ਹੋਊਗਾ। ਪਰ ਰਿਐਲਿਟੀ ਇਹ ਆ ਵੀ ਨੈਸ਼ਨਲ ਸਿਕਿਉਰਿਟੀ ਦੇ ਉੱਤੇ ਰਿਗਾਰਡਲੈਸ ਪਾਰਟੀ ਲਾਈਨਸ ਕੈਨੇਡਾ ਦੇ ਪੋਲੀਟੀਸ਼ੀਅਨ ਇਸ ਚੀਜ਼ ਨੂੰ ਇੱਕਦਮ ਚੇਂਜ ਨਹੀਂ ਕਰ ਸਕਦੇ ਹੈਗੇ, ਇੰਡੀਆ ਜੋ ਮਰਜ਼ੀ ਸੋਚੀ ਜਾਏ। ਸੋ ਇਹ ਵੀ ਇੱਕ ਜਿਹੜਾ ਵੱਡਾ ਇਸ਼ੂ ਹੈਗਾ। ਪੀਅਰ ਪੋਲੀਵਰ ਜਿਹੜਾ ਆ ਬੜਾ ਕਾਹਲਾ ਆ ਵੀ ਜਲਦੀ ਤੋਂ ਜਲਦੀ ਇਲੈਕਸ਼ਨ ਹੋਵੇ ਤੇ ਮੈਂ ਅੱਗੇ ਆਵਾਂ, ਪਰ ਕਾਰਨ ਰਾਜਕਨਵੀਰ ਸਿੰਘ ਜੀ ਇਹਦੇ ਵਿੱਚ ਪੀਅਰ ਪੋਲੀਵਰ ਤਾਂ ਇਹ ਦੱਸ ਰਿਹਾ ਵੀ ਕਰਜ਼ਾ ਬਹੁਤ ਹੋਇਆ ਆ, ਇਮੀਗ੍ਰੈਂਟਸ ਬਹੁਤ ਆ ਗਏ ਹੈਗੇ ਆ, ਸੋ ਇਹ ਰੀਜ਼ਨ ਉਹ ਦੱਸਿਆ। ਪਰ ਸਭ ਤੋਂ ਮੇਨ ਕਾਰਨ ਵਾਲ ਸਟਰੀਟ ਜਰਨਲ ਦੱਸ ਰਹੀ ਆ ਵੀ ਸਾਡੇ ਸਰਪੰਚ ਦਾ ਜਿੱਤਣਾ ਆ। ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੀ ਜਿੱਤ ਤੋਂ ਬਾਅਦ ਜਿਸ ਹਿਸਾਬ ਦੇ ਨਾਲ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਇਹ ਕਿਹਾ ਸੀ ਵੀ ਅਸੀਂ ਕੈਨੇਡਾ ਦੀਆਂ ਚੀਜ਼ਾਂ ਦੇ ਉੱਤੇ ਵੀ ਟੈਰਿਫ ਲਾਉਣ ਜਾ ਰਹੇ ਹਾਂ, ਸੋ ਉਹ ਚੀਜ਼ ਵੀ ਜਿਹੜੀ ਮੇਨ ਇਸ ਰੈਜ਼ਿਗਨੇਸ਼ਨ ਦਾ ਕਾਰਨ ਹੈਗਾ, ਕਿਉਂਕਿ ਉਹਨੂੰ ਲੈ ਕੇ ਉਹਨਾਂ ਨੇ ਆਪਣਾ ਜਿਹੜਾ ਡਿਪਟੀ ਪ੍ਰਾਈਮ ਮਿਨਿਸਟਰ ਨੂੰ ਕਿਹਾ ਸੀ, ਪੋਜੀਸ਼ਨ ਚੇਂਜ ਕੀਤੀ ਸੀ। ਹਾਲਾਂਕਿ ਜਸਟਨ ਟਰੂਡੋ ਇੰਨੇ ਜਿਹੜੇ ਸਟੇਟ ਲੀਡਰ ਆ ਉਹ ਕਹਿੰਦੇ ਵੀ ਮੈਂ ਜਿਹੜੀ ਪ੍ਰਾਈਵੇਟ ਕਨਵਰਸੇਸ਼ਨ ਹੋਈ ਆ ਉਹ ਜਿਨ੍ਹਾਂ ਨੇ ਰਿਜ਼ਾਈਨ ਕੀਤਾ ਤੇ ਉਹਦੇ ਵਿੱਚ ਮੈਂ ਉਹ ਨਹੀਂ ਮੀਡੀਆ ਨੂੰ ਦੇਣਾ ਚਾਹੁੰਦਾ ਹੈਗਾ, ਮੇਰਾ ਕੋਈ ਮਕਸਦ ਨਹੀਂ ਹੈਗਾ। ਹਾਲਾਂਕਿ ਆਪਾਂ ਜਿਹੜੀਆਂ ਦੂਜੀਆਂ ਦੁਨੀਆ ਦੀਆਂ ਸਰਕਾਰਾਂ ਦੇਖਦੇ ਹਾਂ ਵੀ ਕਿੱਦਾਂ ਉਹ ਇੱਕ ਦੂਜੇ ਦੇ ਉਲਟ ਬੋਲਦੇ ਹੁੰਦੇ ਆ। ਸੋ ਵਾਲ ਸਟਰੀਟ ਜਰਨਲ ਦੇ ਮੁਤਾਬਕ ਟਰੂਡੋ ਨੂੰ ਲੱਗਦਾ ਸੀ ਵੀ ਜਿਹੜੇ ਟਰੰਪ ਹੋਣੀ ਆ ਉਹ 25% ਟੈਰਿਫ ਕੈਨੇਡਾ ਦੀਆਂ ਇੰਪੋਰਟਸ ਦੇ ਉੱਤੇ ਲਾਣਗੇ, ਜਿਹਦੇ ਨਾਲ ਕੈਨੇਡਾ ਨੂੰ ਜਿਹੜਾ ਕਾਫੀ ਜ਼ਿਆਦਾ ਜਿਹੜਾ ਅਸਰ ਪਊਗਾ। ਸੋ ਉਹਦੇ ਨਾਲ ਉਹਨਾਂ ਦੀ ਜਿਹੜੀ ਸਰਕਾਰ ਆ ਉਹਦੇ ਵਿੱਚ ਵੀ ਤਲਖੀ ਕਾਫੀ ਹੋਈ ਵੀ ਕਿਸ ਤਰ੍ਹਾਂ ਆਪਾਂ ਇਸ ਨੂੰ ਡੀਲ ਕਰ ਸਕਦੇ ਹਾਂ। ਵਾਲ ਸਟਰੀਟ ਜਰਨਲ ਦੇ ਮੁਤਾਬਕ ਇਹ ਵੀ ਇੱਕ ਜਿਹੜਾ ਮੇਨ ਕਾਰਨ ਉਹਨਾਂ ਨੇ ਦੱਸਿਆ ਵੀ ਜਿਹਦੇ ਕਰਕੇ ਜਿਹੜਾ ਫਾਈਨੈਂਸ ਮਿਨਿਸਟਰ ਸੀ ਕੈਨੇਡਾ ਦੀ ਕ੍ਰਿਸਟੀਆ ਫਰੀਲੈਂਡ ਉਹ ਰਿਜ਼ਾਈਨ ਕਰ ਗਈ। ਹਾਲਾਂਕਿ ਜਸਟਨ ਟਰੂਡੋ ਨੇ ਕੋਸ਼ਿਸ਼ ਜ਼ਰੂਰ ਕੀਤੀ ਸੀ, ਉਹ ਉਸ ਤਰ੍ਹਾਂ ਰਹੇ, ਪਰ ਜਿਹੜਾ ਪਬਲਿਕ ਓਪੀਨੀਅਨ ਪੋਲਸ ਆ ਜੋ 2024 ਦੇ ਆ ਉਹਦੇ ਚ ਜਸਟਨ ਟਰੂਡੋ ਉਹਨਾਂ ਦੀ ਅਪਰੂਵਲ ਰੇਟਿੰਗ 20% ਜਿਹੜੀ ਡਾਊਨ ਗਈ ਹੈਗੀ ਆ।
ਤੇ ਕੰਜ਼ਰਵੇਟਿਵਸ ਦੀ ਜਿਹੜੀ 20% ਅਪ ਗਈ ਆ। ਤੇ ਸਭ ਤੋਂ ਜਿਹੜਾ ਮੈਂ ਕਹਿੰਦਾ ਵੀ ਆਪਾਂ ਦੇਖਦੇ ਹਾਂ ਹਾਲ ਉਸ ਕੌਮ ਦਾ ਆ ਜਿਸ ਕੌਮ ਦੇ ਲਈ ਉਹ ਖੜਿਆ, ਜਿਸ ਕੌਮ ਲਈ ਉਸ ਨੇ ਜਿਹੜਾ ਪਾਰਲੀਮੈਂਟ ਦੇ ਵਿੱਚ ਬੋਲਿਆ, ਤੇ ਉਸ ਕੌਮ ਦੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਜਸਟਿਨ ਟਰੂਡੋ ਦੇ ਉਲਟ ਹੈਗੇ ਆ। ਹਾਲਾਂਕਿ ਜਸਟਿਨ ਟਰੂਡੋ ਦੇ ਉੱਤੇ ਕਿਸੇ ਤਰ੍ਹਾਂ ਦਾ ਵੀ ਕੋਈ ਕਰਪਸ਼ਨ ਦਾ ਚਾਰਜ ਜਾਂ ਆਪਣੇ ਮੁਲਕ ਨੂੰ ਕਿਸੇ ਤਰ੍ਹਾਂ ਦਾ ਧੋਖਾ ਦੇਣ ਦਾ ਚਾਰਜ ਨਹੀਂ ਲੱਗਾ ਹੈਗਾ।
ਜੀ ਬਿਲਕੁਲ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਵਾਪਰੀਆਂ ਨੋ ਡਾਊਟ ਉੱਥੋਂ ਦੇ ਸੇਮ ਥਿੰਗ ਆ ਹਰਜੋਤ ਸਿੰਘ ਜੀ, ਲੋਕਲ ਜਿਹੜੀ ਪੋਲਿਟਿਕਸ ਆ ਉਹ ਭਾਰੂ ਹੁੰਦੀ ਹੈ, ਕੌਮ ਦੇ ਪੱਖ ਤੋਂ ਲੋਕ ਹੋਰ ਹਿਸਾਬ ਨਾਲ ਸੋਚਦੇ ਆ ਤੇ ਜਿੱਥੇ ਰਹਿ ਰਹੇ ਆ ਉਹਦੇ ਹਿਸਾਬ ਦੇ ਨਾਲ ਲੋਕ ਹੋਰ ਹਿਸਾਬ ਦੇ ਨਾਲ ਜਿਹੜਾ ਉਹ ਸੋਚਦੇ ਆ। ਪੀਅਰ ਪੋਲੀਵੀਅਰ ਦੇ ਉੱਤੇ ਵੀ ਜਿਹੜੀ ਆ ਸਿੱਖਾਂ ਨੂੰ ਖਾਸ ਕਰਕੇ ਜ਼ਰੂਰ ਮੁਸਤੈਦੀ ਦੇ ਨਾਲ ਦੇਖਣਾ ਪੈਣਾ ਆ, ਧਿਆਨ ਰੱਖਣਾ ਪੈਣਾ ਆ ਵੀ ਉਸ ਦਾ ਕਿੱਦਾਂ ਦਾ ਝੁਕਾਅ ਜਿਹੜਾ ਭਾਰਤ ਪੱਖੀ ਰਹਿੰਦਾ। ਸਟੀਵਨ ਹਾਰਪਰ ਇੰਸਟੀਚਿਊਟ ਦੇ ਵਿੱਚੋਂ ਨਿਕਲਿਆ ਹੋਇਆ ਪੀਅਰ ਪੋਲੀਵੀਅਰ, ਉਹ ਸਟੀਵਨ ਹਾਰਪਰ ਉਹੀ ਬੰਦਾ ਆ ਜਿਹਦਾ ਇਸ ਟਾਈਮ ਇੰਡੀਆ ਦੇ ਨਾਲ ਨੇੜਤਾ ਜਿਹੜੀ ਉਹ ਬਹੁਤ ਆ। ਜਦੋਂ ਹਰਦੀਪ ਸਿੰਘ ਨਿੱਝਰ ਹੋਣ ਵਾਲਾ ਮਾਮਲਾ ਵੀ ਹੋਇਆ ਸੀ, ਬਾਰ-ਬਾਰ ਆਪਾਂ ਇਹ ਗੱਲ ਕਰਦੇ ਆ, ਪਹਿਲੇ ਦਿਨ ਤਾਂ ਉਹਨੇ ਸਦਨ 'ਚ ਖੜ ਕੇ ਸਾਥ ਦਿੱਤਾ, ਅਗਲੇ ਦਿਨ ਉਹਨੇ ਸਵਾਲ ਜਿਹੜੇ ਉਹ ਚੱਕ ਦਿੱਤੇ ਸੀਗੇ ਜਦੋਂ ਉਹਨੂੰ ਕਿਸੇ ਹੋਰ ਪਾਸਿਓਂ ਕਹਿੰਦੇ ਵੀ ਇਸ਼ਾਰੇ ਜਿਹੜੇ ਉਹ ਆਏ ਸੀਗੇ। ਸੋ let's see ਕੀ ਜਿਹੜਾ ਇਹ ਬਣਦਾ ਆ। ਜਿੱਥੇ ਜਿਹੜੇ ਟਰੂਡੋ ਦੀ ਜਾਣ ਦੀ ਜਿਹੜੀ ਆ ਰੈਜ਼ਿਗਨੇਸ਼ਨ ਦੇ ਵਿੱਚ ਉੱਥੇ ਲੋਕਾਂ ਨੇ ਖੁਸ਼ੀ ਵੀ ਬਹੁਤ ਮਨਾਈ ਆ, ਜਿਹੜੇ ਖਾਸ ਕਰਕੇ ਕੰਜ਼ਰਵੇਟਿਵਸ ਆ, ਉਹਨਾਂ ਨੇ ਤਾਂ ਇੱਕ ਹਰਜੋਤ ਸਿੰਘ ਜੀ ਬਾਥ ਟੱਬ ਪਾਰਟੀ ਜਿਹੜੀ ਆ ਪਾਰਲੀਮੈਂਟ ਦੇ ਬਾਹਰ ਜਿਹੜੀ ਆ ਬਾਥ ਟੱਬ ਪਾਰਟੀ ਆ ਉਹ ਵੀ ਕਰ ਛੱਡੀ ਹੈਗੀ ਆ ਰੈਜ਼ਿਗਨੇਸ਼ਨ ਆਉਣ ਤੋਂ ਬਾਅਦ ਚ। ਤੇ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਇਸ ਟਾਈਮ ਇਹ ਚੱਲ ਰਹੀਆਂ ਆ। ਇੱਕ ਚੀਜ਼ ਕਹਿੰਦੇ ਵੀ ਹੋਰ ਅਚੰਭੇ ਵਾਲੀ ਰਹੀ, ਜਦ ਟਰੂਡੋ ਅਸਤੀਫਾ ਦੇਣ ਆਇਆ ਸੀ ਉਸ ਤੇ ਜਿਹੜੇ ਨੋਟਸ ਆ ਉਹ ਉਹਦੇ ਆਉਣ ਤੋਂ ਪਹਿਲਾਂ ਹੀ ਬਾਹਰ ਪਏ ਹੋਏ ਸੀਗੇ, ਤੇ ਲੋਕਾਂ ਨੇ ਇਹ ਵੀ ਕਿਹਾ ਵੀ ਆਹ ਦੇਖ ਲਓ ਹਾਲ ਸਰਕਾਰ ਦਾ ਵੀ ਕਿਸ ਤਰੀਕੇ ਦੇ ਨਾਲ ਇਹ ਚੀਜ਼ ਜਿਹੜੀ ਉੱਥੇ ਚੱਲ ਰਹੀ ਆ ਵੀ ਸਿਕਿਉਰਿਟੀ ਨੂੰ ਲੈ ਕੇ ਕੁਛ ਵੀ ਜਿਹੜਾ ਉਹ ਨਹੀਂ ਹੈਗਾ ਆ। ਇੱਕ ਟਾਈਮ ਦੇ ਉੱਤੇ ਹਰਜੋਤ ਸਿੰਘ ਜੀ ਉਦੋਂ ਵੀ ਬੜੀ ਇੱਕ ਰੌਲਾ ਰੱਪਾ ਵਿਵਾਦ ਜਿਹੜਾ ਉਹ ਟਰੂਡੋ ਦੇ ਨਾਲ ਪਿਆ ਸੀਗਾ, ਜਦ ਇਹਨਾਂ ਦੀ ਪਾਰਟੀ ਦੇ ਦੁਆਰਾ ਇੱਕ ਬੰਦੇ ਨੂੰ ਉੱਥੇ ਸੱਦਿਆ ਗਿਆ ਸੀ ਤੇ ਉਹ ਤੋਂ ਬਾਅਦ 'ਚ ਪਤਾ ਲੱਗਾ ਸੀਗਾ ਵੀ ਵਰਲਡ ਵਾਰ 2 ਦਾ ਉਹ ਨਾਜ਼ੀ ਸੀਗਾ। ਉਹ ਵੀ ਜਿਹੜਾ ਇੱਕ ਵਿਵਾਦ ਇਸ ਚੀਜ਼ ਦੇ ਵਿੱਚ ਬਣਿਆ ਹੈਗਾ ਆ। ਸੋ let's see ਕੀ ਇਸ ਦੇ ਵਿੱਚ ਅੱਗੇ ਬਣਦਾ ਹੈਗਾ ਆ, ਕੈਨੇਡਾ ਦਾ ਭਵਿੱਖ ਕੀ ਆ। ਕੀ ਇਹਨੂੰ ਜਿਹੜਾ ਹਰਜੋਤ ਸਿੰਘ ਜੀ ਇੱਕ ਹੋਰ ਐਂਗਲ ਤੋਂ ਵੀ ਨਾਲ ਸਾਰਿਆਂ ਨੂੰ ਦੇਖਣਾ ਚਾਹੀਦਾ। ਸਿਆਸਤ ਸਿਆਸਤ ਹੀ ਹੁੰਦੀ ਆ, ਚਾਹੇ ਉਹ ਕਿਸੇ ਵੀ ਦੁਨੀਆ ਦੇ ਖੇਮੇ ਦੇ ਵਿੱਚ ਜਿਹੜੀ ਉਹ ਕਿਉਂ ਨਾ ਹੋ ਰਹੀ ਹੋਵੇ। ਜਸਟਿਨ ਟਰੂਡੋ ਆ ਰਹੀਆਂ ਜਿਹੜੀਆਂ ਜਨਰਲ ਇਲੈਕਸ਼ਨ ਤੋਂ ਪਹਿਲਾਂ, ਕਿਉਂਕਿ ਹੁਣ ਉੱਥੇ ਆਉਣੀਆਂ ਹੀ ਆਉਣੀਆਂ, ਕਿਉਂਕਿ ਸਰਕਾਰ ਦੇ ਕੋਲ ਰਿਹਾ ਨਹੀਂ ਆ ਕੁਛ ਵੀ, ਉਹਨਾਂ ਦੇ ਕੋਲ ਇਨਫ ਵੋਟਾਂ ਨਹੀਂ ਹੈਗੀਆਂ, ਇਨਫ ਐਮਪੀ ਨਹੀਂ ਹੈਗੇ ਵੀ ਉਹ ਆਪਣੀ ਸਰਕਾਰ ਨੂੰ ਬਚਾ ਸਕਣ। ਕੀ ਇਹ ਸਿੰਪਥੀ ਗੇਨ ਕਰਨ ਦਾ ਮੌਕਾ ਤਾਂ ਨਹੀਂ ਵੀ ਕੋਸ਼ਿਸ਼ ਕਰ ਰਹੇ ਵੀ ਲਿਬਰਲ ਸਰਕਾਰ ਨੂੰ ਦੁਬਾਰਾ ਲਿਆਉਣ ਦੇ ਲਈ ਚੱਲ ਮੈਂ ਅਸਤੀਫਾ ਦੇ ਦਿੰਦਾ, ਕਿਸੇ ਹੋਰ ਨੂੰ ਲੈ ਆਉਂਦੇ ਆ, ਤਾਂ ਜਿਹੜਾ ਉਹ ਦੇਖਿਆ ਜਾਊਗਾ। ਪਰ ਇੰਗਲੈਂਡ ਦੇ ਵਿੱਚ ਜਿਹੜੀ ਕੰਜ਼ਰਵੇਟਿਵ ਪਾਰਟੀ ਨੇ ਇਦਾਂ ਕਰਕੇ ਬਹੁਤ ਵਾਰੀ ਦੇਖਿਆ, ਉਹਨਾਂ ਨੂੰ ਜਿਹੜੀ ਇਸ ਟਾਈਮ ਮੂੰਹ ਦੀ ਜਿਹੜੀ ਉੱਥੇ ਖਾਣੀ ਪਈ ਸੀਗੀ। ਸੋ ਉਹ ਉਹਨਾਂ ਦੀ ਵੱਡੀ ਜਿਹੜੀ ਉਹ ਹਾਰ ਹੋਈ ਸੀ। ਜੋ ਇਸ ਟਾਈਮ ਹਵਾ ਆ ਉੱਥੇ, ਜੋ ਇਸ ਟਾਈਮ ਉੱਥੇ ਮਾਹੌਲ ਆ ਸਿਆਸਤ ਤੌਰ ਦੇ ਉੱਤੇ, ਲੋਕਲ ਤੌਰ ਦੇ ਉੱਤੇ, ਕੰਜ਼ਰਵੇਟਿਵ ਪਾਰਟੀ ਦੀ ਸਰਕਾਰ ਜਿਹੜੀ ਕਹਿੰਦੇ ਵੀ ਬਹੁਤ ਆਸਾਨੀ ਦੇ ਨਾਲ ਜਿਹੜੀ ਉਹ ਬਣ ਰਹੀ ਆ। ਚੋਰ ਨਾਲੋਂ ਪੰਡ ਕਾਲੀ ਵਾਲੀ ਗੱਲ ਨਾ ਪੀਅਰ ਪੋਲੀਵਰ ਦੇ ਨਾਲ ਜਿਹੜੀ ਉਹ ਬਣ ਜਾਵੇ, ਇਸ ਲਈ ਉਹਨਾਂ ਨੂੰ ਵੀ ਆਪਣੇ ਤੌਰ ਦੇ ਉੱਤੇ ਜਿਹੜਾ ਅੱਗੇ ਤੋਂ ਅੱਗੇ ਕੰਮ ਜਿਹੜਾ ਉਹ ਕਰਨਾ ਹੀ ਪੈਣਾ ਆ। ਸੋ Justin Trudeau prime minister Canada ਦੇ, ਉਹਨਾਂ ਨੇ ਅੱਜ ਐਲਾਨ ਕਰ ਦਿੱਤਾ ਵੀ ਉਹ ਰਿਜ਼ਾਈਨ ਕਰਨ ਜਾ ਰਹੇ ਨੇ, ਰਿਜ਼ਾਈਨ
ਜਗਮੀਤ ਸਿੰਘ ਜਿਹੜੇ left wing New Democratic Party ਦੇ ਲੀਡਰ ਆ, ਜਿਹੜੇ ਜਸਟਨ ਟਰੂਡੋ ਦੀ ਮਿਨੋਰਿਟੀ ਲਿਬਰਲ ਸਰਕਾਰ ਨੂੰ ਜਿਹੜੀ ਸਪੋਰਟ ਕਰਦੇ ਰਹੇ, ਉਹਨਾਂ ਨੇ ਪਿਛਲੇ ਦਿਨਾਂ 'ਚ ਸਪੋਰਟ ਜਿਹੜੀ ਆ ਆਪਣੀ ਵਾਪਸ ਲੈ ਲਈ ਸੀ ਤੇ ਉਹਦੇ ਵਿੱਚ ਜਸਟਨ ਟਰੂਡੋ ਉਹਨਾਂ ਦੀ ਲਿਬਰਲ ਕਹਿੰਦੇ ਵੀ ਜੋ ਏਜੰਡਾ ਸੀ, ਉਹਦੇ ਕਰਕੇ ਘਰਾਂ ਦੀਆਂ ਪ੍ਰਾਈਸਾਂ ਜਿਹੜੀਆਂ ਬਹੁਤ ਗਈਆਂ ਤੇ ਹੈਲਥ ਕੇਅਰ ਦਾ ਸਿਸਟਮ ਡਾਊਨ ਚਲਾ ਗਿਆ ਤੇ ਕਾਰਪੋਰੇਟ ਗਰੀਡ ਕਹਿੰਦੇ ਅੱਗੇ ਵਧੀ ਹੈਗੀ ਆ। ਸੋ ਹੋਰ ਬਹੁਤ ਸਾਰੇ ਜਿਹੜੇ ਕੈਨੇਡੀਅਨ ਜੌਬਸ ਨੂੰ ਲੈ ਕੇ, ਕਾਸਟ ਆਫ ਲਿਵਿੰਗ ਨੂੰ ਲੈ ਕੇ, ਇਹ ਸਾਰੇ ਜਿਹੜੇ ਇਸ਼ੂ ਆ ਉਹ ਜਗਮੀਤ ਸਿੰਘ ਨੇ ਜਸਟਨ ਟਰੂਡੋ ਦੇ ਉੱਤੇ ਉਠਾਏ ਹੈਗੇ ਆ।
ਜੀ।